ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਔਰਤਾਂ, ਸਾਡੀਆਂ ਕੁੜੀਆਂ, ਧੀਆਂ, ਭੈਣਾਂ ਵੱਖ-ਵੱਖ ਅਹੁਦਿਆਂ ਦੇ ਉੱਤੇ ਪਹੁੰਚੀਆਂ ਹੋਈਆਂ ਨੇ, ਹਨਾ, ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਤਕੜੀਆਂ ਮੱਲਾਂ ਜਿਹੜੀਆਂ ਉਹ ਮਾਰ ਰਹੀਆਂ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਵੀ ਆਪਣੀ ਯੋਗਤਾ ਦੇ ਜਿਹੜੇ ਝੰਡੇ ਨੇ ਉਹ ਕੁੜੀਆਂ, ਧੀਆਂ ਗੱਡ ਰਹੀਆਂ ਨੇ। ਪਰ ਤੁਸੀਂ ਕਦੇ ਸੋਚਿਆ ਕਿ ਜਦੋਂ ਵੀ ਕੋਈ ਕਾਫਲਾ ਇੱਥੋਂ ਤੱਕ ਪਹੁੰਚਦਾ, ਸਿਖਰ ਤੱਕ ਪਹੁੰਚਦਾ, ਤਾਂ ਉਹਦੇ ਪਿੱਛੇ ਕਿਸੇ ਨਾ ਕਿਸੇ ਬੰਦੇ ਦੀ ਜਿਹੜੀ ਕੁਰਬਾਨੀ ਆ ਉਹ ਜ਼ਰੂਰ ਹੁੰਦੀ ਹੈ। ਅੱਜ ਆਪਾਂ ਗੱਲ ਕਰਾਂਗੇ ਸਵਿੱਤਰੀ ਬਾਈ ਫੂਲੇ ਦੀ। ਅੱਜ ਤਿੰਨ ਜਨਵਰੀ ਹੈ। ਉਹਨਾਂ ਦਾ ਜਨਮ ਤਿੰਨ ਜਨਵਰੀ ਅਠਾਰਾਂ ਸੌ ਇਕੱਤੀ ਨੂੰ ਮਹਾਰਾਸ਼ਟਰ ਦੇ ਨਵੇਂ ਗਾਉਂ ਵਿੱਚ ਹੋਇਆ ਸੀ ਤੇ ਉਹ ਭਾਰਤ ਦੀ ਪਹਿਲੀ ਇਸਤਰੀ ਅਧਿਆਪਕ ਸੀ। ਅਠਾਰਾਂ ਸੌ ਇਕੱਤੀ ਦੇ ਵਿੱਚ ਜਿਹੜਾ ਸਮਾਜ ਹੈ ਉਹ ਹੋਰੇ ਤਰ੍ਹਾਂ ਦਾ ਰੂੜੀਵਾਦੀ ਸਮਾਜ ਸੀ ਸਾਡਾ ਭਾਰਤੀ ਸਮਾਜ, ਤੇ ਜਦੋਂ ਉਹਨਾਂ ਦਾ ਜਨਮ ਹੋਇਆ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਵਿੱਤਰੀ ਬਾਈ ਫੂਲੇ ਦਾ ਜਿਹੜਾ ਬਾਲ ਵਿਆਹ ਏ ਉਹ ਬਾਰਾਂ ਸਾਲ ਦੇ ਜੋਤੀਬਾ ਰਾਓ ਫੂਲੇ ਜੀ ਨਾਲ ਕਰ ਦਿੱਤਾ। ਜੋਤੀਬਾ ਰਾਓ ਫੂਲੇ ਜੀ ਇੱਕ ਬਹੁਤ ਵਧੀਆ ਇਨਸਾਨ ਸੀ। ਉਹਨਾਂ ਨੇ ਗੁਲਾਮਗਿਰੀ ਗ੍ਰੰਥ ਵੀ ਜਿਹੜਾ ਲਿਖਿਆ ਹੋਇਆ ਹੈ ਤੇ ਉਹਨਾਂ ਨੇ ਘਰੇ ਹੀ ਸਵਿੱਤਰੀ ਬਾਈ ਫੂਲੇ ਜੀ ਨੂੰ ਪੜ੍ਹਾਉਣਾ ਜਿਹੜਾ ਉਹ ਸ਼ੁਰੂ ਕੀਤਾ। ਤਾਂ ਅਠਾਰਾਂ ਸੌ ਅਠਤਾਲੀ ਦੇ ਵਿੱਚ ਜਦੋਂ ਸਵਿੱਤਰੀ ਬਾਈ ਫੂਲੇ ਜੀ ਵਧੀਆ ਪੜ੍ਹ ਲਿਖ ਗਏ ਤਾਂ ਉਹਨਾਂ ਨੇ ਸੋਚਿਆ ਕਿ ਸਾਡੇ ਸਮਾਜ ਦੀਆਂ ਜਿਹੜੀਆਂ ਹੋਰ ਵੀ ਧੀਆਂ ਨੇ ਉਹਨਾਂ ਨੂੰ ਵੀ ਸਾਨੂੰ ਤਰੱਕੀ ਦੇ ਰਾਹ 'ਤੇ ਤੋਰਨਾ ਚਾਹੀਦਾ। ਤੇ ਇਹਨਾਂ ਨੇ ਸਮਾਜ ਦੇ ਵਿੱਚ ਜੋਤੀਬਾ ਰਾਓ ਫੂਲੇ ਜੀ ਅਤੇ ਸਵਿੱਤਰੀ ਬਾਈ ਫੂਲੇ ਇੱਕ ਸੁਨੇਹਾ ਲੈ ਕੇ ਗਏ ਕਿ ਭਾਈ ਆਪਣੀਆਂ ਧੀਆਂ ਨੂੰ, ਕੁੜੀਆਂ ਨੂੰ, ਔਰਤਾਂ ਨੂੰ ਪੜ੍ਹਾਉਣ ਪੜ੍ਹਨ ਲਈ ਸਾਡੇ ਕੋਲ ਭੇਜੋ, ਅਸੀਂ ਇੱਕ ਸਕੂਲ ਖੋਲ੍ਹਿਆ। ਪਰ ਉਸ ਟਾਈਮ ਦਾ ਜਿਹੜਾ ਰੂੜੀਵਾਦੀ ਸਮਾਜ ਸੀ ਤਾਂ ਉਹਨਾਂ ਨੇ ਇਹਨਾਂ ਦਾ ਬਹੁਤ ਵਿਰੋਧ ਕੀਤਾ। ਇਹਨਾਂ ਦੇ ਕੱਪੜਿਆਂ ਦੇ ਉੱਤੇ ਗੋਹਾ, ਗੰਦਗੀ, ਚਿੱਕੜ, ਪੱਥਰ ਵੱਟੇ ਆਦਿ ਜਿਹੜੇ ਉਹ ਸੁੱਟੇ ਜਾਂਦੇ ਸੀ। ਤਾਂ ਪਰ ਇਹਨਾਂ ਨੇ ਜਿਹੜਾ ਉਹ ਹਾਰ ਨਹੀਂ ਮੰਨੀ। ਤਾਂ ਉਸ ਸਮੇਂ ਵੀ ਇਹਨਾਂ ਨੇ ਬਹੁਤ ਸਾਰੇ ਜਿਹੜੇ ਸਕੂਲ ਨੇ ਉਹ ਖੋਲ੍ਹੇ ਅਤੇ ਔਰਤਾਂ ਦੀ ਪੜ੍ਹਾਈ ਲਈ ਬਹੁਤ ਇਹਨਾਂ ਨੇ ਯੋਗਦਾਨ ਪਾਇਆ। ਸੋ ਅੱਜ ਉਹਨਾਂ ਦਾ ਜਿਹੜਾ ਜਨਮ ਦਿਨ ਆ ਸਵਿੱਤਰੀ ਬਾਈ ਫੂਲੇ ਦਾ, ਸਾਡਾ ਸਿਜਦਾ ਉਹਨਾਂ ਨੂੰ ਤੇ ਉਹਨਾਂ ਦੇ ਨਾਲ ਹੀ ਉਹਨਾਂ ਦੇ ਪਤੀ ਜੋਤੀਬਾ ਰਾਓ ਫੂਲੇ ਜੀ, ਉਹਨਾਂ ਨੂੰ ਵੀ ਸਾਡਾ ਸਿਜਦਾ ਹੈ, ਕਿਉਂਕਿ ਇਹ ਜਿਹੜਾ ਕਾਫਲਾ ਅੱਜ ਇੱਥੇ ਤੱਕ ਪਹੁੰਚਿਆ ਔਰਤਾਂ ਦਾ, ਹਨਾ, ਤਰੱਕੀ ਦੇ ਰਾਹ 'ਤੇ, ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਦੇ ਪਿੱਛੇ। ਤਾਂ ਉਹਨਾਂ ਨੇ ਜਦੋਂ ਉਹਨਾਂ ਵਿਧਵਾ ਵਿਆਹ ਨੇ ਜਿਹੜੇ ਉਹਨਾਂ ਦਾ ਵੀ ਸਮਰਥਨ ਕੀਤਾ ਸੀ, ਉਹਦੇ ਲਈ ਬਹੁਤ ਸਾਰੇ ਯਤਨ ਕੀਤੇ ਸੀ। ਤੁਹਾਨੂੰ ਪਤਾ ਹੀ ਆ ਕਿ ਜਦੋਂ ਵਿਧਵਾਵਾਂ ਉਸ ਸਮੇਂ ਹੁੰਦੀਆਂ ਸੀ ਤਾਂ ਸਾਡਾ ਭਾਰਤੀ ਸਮਾਜ ਉਹਨਾਂ ਨੂੰ ਕਹਿੰਦਾ ਸੀ ਕਿ ਇਹ ਆਪਣੇ ਪਤੀ ਨੂੰ ਖਾ ਗਈ, ਤੇ ਉਹਦੇ ਜਿਹੜੇ ਪਤੀ ਮਰਨ ਤੋਂ ਬਾਅਦ ਵਿਧਵਾ ਦੇ ਜਿਹੜੇ ਬਿਲਕੁਲ ਵਾਲ ਨੇ ਉਹ ਕੱਟ ਦਿੱਤੇ ਜਾਂਦੇ ਸੀ। ਤਾਂ ਸਵਿੱਤਰੀ ਬਾਈ ਫੂਲੇ ਜੀ ਨੇ ਉਹਦਾ ਵੀ ਵਿਰੋਧ ਕੀਤਾ ਸੀ ਤੇ ਬਾਲ ਵਿਆਹਾਂ 'ਤੇ ਰੋਕ ਲਾਉਣ ਦੀ ਜਿਹੜੀ ਬਹੁਤ ਸਾਰੀਆਂ ਕੋਸ਼ਿਸ਼ਾਂ ਉਹਨਾਂ ਨੇ ਕੀਤੀਆਂ ਦੋਨਾਂ ਜਣਿਆਂ ਨੇ, ਜੋਤੀਬਾ ਰਾਓ ਫੂਲੇ ਅਤੇ ਸਵਿੱਤਰੀ ਬਾਈ ਫੂਲੇ ਨੇ। ਸੋ ਉਹਨਾਂ ਨੇ ਬਹੁਤ ਸਾਰਾ ਯੋਗਦਾਨ ਆ ਜਿਹੜਾ ਪਾਇਆ। ਤੁਸੀਂ ਦੇਖ ਲਓ ਕਿ ਅਸੀਂ ਅੱਜ ਵੀ ਸਮਾਜ ਦੇ ਵਿੱਚ ਬਹੁਤ ਸਾਰੇ ਚੰਗੇ ਕੰਮ ਕਰਨ ਤੋਂ ਡਰ ਜਾਂਦੇ ਹਾਂ, ਸਾਡਾ ਵਿਰੋਧ ਹੁੰਦਾ, ਪਰ ਉਹਨਾਂ ਨੇ ਲਗਭਗ ਇੱਕ ਸੌ ਸੱਠ ਇੱਕ ਸੌ ਪੈਂਹਠ ਸਾਲ ਪਹਿਲਾਂ ਕਿੰਨਾ ਸੰਘਰਸ਼ ਕਰਕੇ ਇੱਥੋਂ ਤੱਕ ਆ ਜਿਹੜਾ ਔਰਤਾਂ ਨੂੰ ਪਹੁੰਚਾਇਆ। ਸੋ ਸਾਡਾ ਉਹਨਾਂ ਨੂੰ ਸਜਦਾ।